ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਚਾਰਜ ਸੰਭਾਲਦਿਆਂ ਹੀ ਪਹਿਲਾ ਕੰਮ ਕਿਸਾਨਾਂ ਦੇ ਹੱਕ ਦੇ ਵਿੱਚ ਕੀਤਾ ਗਿਆ। ਜੀ ਹਾਂ, ਪਹਿਲਾ ਹੀ ਕੰਮ ਕਿਸਾਨਾਂ ਦੇ ਹੱਕ 'ਚ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਹਿਮ ਫੈਸਲਾ ਲਿਆ। ਐਤਵਾਰ ਨੂੰ ਪ੍ਰਧਾਨ ਮੰਤਰੀ ਅਹੁਦੇ ਦੀ ਸਹੁੰ ਚੁੱਕਣ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੋਮਵਾਰ ਸਵੇਰੇ ਸਾਊਥ ਬਲਾਕ ਪਹੁੰਚੇ। ਸਾਊਥ ਬਲਾਕ ਪਹੁੰਚਦੇ ਉਹਨਾਂ ਨੇ PM Modi ਨੇ ਆਪਣੇ ਤੀਜੇ ਕਾਰਜਕਾਲ ਦੀ ਸ਼ੁਰੂਆਤ ਧਮਾਕੇ ਨਾਲ ਕੀਤੀ ਹੈ। ਦਰਅਸਲ ਆਪਣੇ ਤੀਜੇ ਕਾਰਜਕਾਲ ਦੇ ਆਪਣੇ ਪਹਿਲੇ ਫੈਸਲੇ 'ਚ PM Modi ਨੇ ਕਿਸਾਨ ਨਿਧੀ ਦੇ 20,000 ਕਰੋੜ ਰੁਪਏ ਜਾਰੀ ਕਰ ਦਿੱਤੇ ਨੇ। ਇਸ ਨਾਲ ਦੇਸ਼ ਦੇ 9.3 ਕਰੋੜ ਕਿਸਾਨਾਂ ਨੂੰ ਫਾਇਦਾ ਹੋਵੇਗਾ। ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦੀ ਪਹਿਲੀ ਕੈਬਨਿਟ ਮੀਟਿੰਗ ਵੀ ਅੱਜ ਹੋਣ ਵਾਲੀ ਹੈ। ਮੰਨਿਆ ਜਾ ਰਿਹਾ ਹੈ ਕਿ ਕੈਬਨਿਟ ਮੀਟਿੰਗ ਵਿੱਚ ਵੀ ਸਰਕਾਰ ਕੁਝ ਵੱਡੇ ਫੈਸਲੇ ਲੈ ਸਕਦੀ ਹੈ। ਕੈਬਨਿਟ ਮੀਟਿੰਗ ਤੋਂ ਪਹਿਲਾਂ ਸਰਕਾਰ ਸਾਰੇ ਮੰਤਰੀਆਂ ਨੂੰ ਮੰਤਰਾਲਿਆਂ ਦੀ ਵੰਡ ਕਰ ਸਕਦੀ ਹੈ। ਐਤਵਾਰ ਸ਼ਾਮ ਨੂੰ ਪ੍ਰਧਾਨ ਮੰਤਰੀ ਮੋਦੀ ਦੇ ਸਣੇ ਕੁੱਲ 72 ਮੰਤਰੀਆਂ ਨੇ ਅਹੁਦੇ ਦੀ ਸਹੁੰ ਚੁੱਕੀ ਸੀ। ਫਿਲਹਾਲ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਵਿੱਚ ਬਣੀ ਐਨਡੀਏ ਸਰਕਾਰ ਵਿੱਚ 30 ਕੈਬਨਿਟ ਮੰਤਰੀ, 5 ਰਾਜ ਮੰਤਰੀ ਜੋ ਸੁਤੰਤਰ ਚਾਰਜ ਨੇ ਅਤੇ 36 ਰਾਜ ਮੰਤਰੀ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਹੋਏ ਨੇ। ਤਾਂ ਅਜਿਹੇ ਵਿਚਕਾਰ ਜਦੋਂ ਅੱਜ ਪ੍ਰਧਾਨ ਮੰਤਰੀ ਮੋਦੀ ਨੇ ਸਵੇਰੇ ਆਪਣਾ ਚਾਰਜ ਸੰਭਾਲਿਆ ਤਾਂ ਚਾਰਜ ਸੰਭਾਲਦੇ ਸਾਰ ਸਭ ਤੋਂ ਪਹਿਲਾ ਹੀ ਕੰਮ ਉਹਨਾਂ ਨੇ ਇਹ ਕੀਤਾ ਹੈ ਕਿ ਜੋ ਕਿਸਾਨ ਨਿਧੀ ਦਾ ਪੈਸਾ ਰੁਕਿਆ ਪਿਆ ਸੀ, ਜੋ ਪੈਸਾ ਲੰਬੇ ਸਮੇਂ ਤੋਂ ਅੜਕਿਆ ਹੋਇਆ ਸੀ, ਫਿਲਹਾਲ ਉਸ ਪੈਸੇ ਨੂੰ ਪ੍ਰਧਾਨ ਮੰਤਰੀ ਨੇ ਰਿਲੀਜ਼ ਕਰ ਦਿੱਤਾ ਹੈ। ਕਿਸਾਨ ਨਿਧੀ ਦੀ ਜੋ ਕਿਸ਼ਤ ਹੈ ਉਹ ਜਾਰੀ ਕਰ ਦਿੱਤੀ ਹੈ। ਫਿਲਹਾਲ ਕਿਸਾਨਾਂ ਲਈ ਕਰੋੜਾਂ ਰੁਪਏ ਦੀ ਇਹ ਰਕਮ ਜਾਰੀ ਕੀਤੀ ਗਈ ਦੱਸੀ ਜਾਂਦੀ ਹੈ। ਦੱਸਿਆ ਜਾਂਦਾ ਹੈ ਕਿ ਕਿਸਾਨਾਂ ਪ੍ਰਧਾਨ ਮੰਤਰੀ ਦਾ ਅਹੁਦਾ ਸੰਭਾਲਦੇ ਹੀ ਪ੍ਰਧਾਨ ਮੰਤਰੀ ਮੋਦੀ ਨੇ ਸਭ ਤੋਂ ਪਹਿਲਾਂ ਕਿਸਾਨ ਸਨਮਾਨ ਨਿਧੀ ਦੀ ਜੋ ਫਾਈਲ ਹੈ, ਕਿਸਾਨ ਸਨਮਾਨ ਨਿਧੀ ਮਾਫ ਕਰਨਾ, ਉਸ ਦੀ ਫਾਈਲ ਦੇ ਉੱਤੇ ਦਸਤਖਤ ਕੀਤੇ ਨੇ। PM ਨੇ ਕਿਹਾ ਕਿ ਸਾਡੀ ਸਰਕਾਰ ਕਿਸਾਨਾਂ ਲਈ ਲਗਾਤਾਰ ਕੰਮ ਕਰ ਰਹੀ ਹੈ। ਅਸੀਂ ਕਿਸਾਨਾਂ ਅਤੇ ਖੇਤੀ ਦੀ ਭਲਾਈ ਲਈ ਕੰਮ ਕਰਦੇ ਰਹਾਂਗੇ। ਦੱਸ ਦਈਏ ਕਿ ਐਤਵਾਰ ਸ਼ਾਮ ਹੀ ਉਹਨਾਂ ਨੇ ਸਹੁੰ ਚੁੱਕੀ ਹੈ ਤੇ ਅੱਜ ਸਭ ਤੋਂ ਪਹਿਲੇ ਦਿਨ ਜੋ ਦਫ਼ਤਰ ਪਹੁੰਚੇ ਤੇ ਦਫ਼ਤਰ ਪਹੁੰਚਦੇ ਸਾਰ ਉਹਨਾਂ ਨੇ ਜੋ 17ਵੀਂ ਕਿਸ਼ਤ ਹੈ ਕਿਸਾਨ ਨਿਧੀ ਦੀ ਉਹ ਜਾਰੀ ਕਰ ਦਿੱਤੀ ਹੈ। 17ਵੀਂ ਕਿਸ਼ਤ ਜਾਰੀ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਿੱਧੇ ਤੌਰ ਤੇ 9.5 ਕਰੋੜ ਦੇ ਲਗਭਗ ਕਿਸਾਨਾਂ ਨੂੰ ਫਾਇਦਾ ਪਹੁੰਚਾਇਆ। ਇਹ ਕਿਸ਼ਤ 9.5 ਕਰੋੜ ਰੁਪਏ ਦੇ ਲਗਭਗ ਜੋ ਕਿਸਾਨਾਂ ਤੱਕ ਪਹੁੰਚਣੀ ਹੈ, ਜੋ 20,000 ਕਰੋੜ ਰੁਪਏ ਦੇ ਲਗਭਗ ਜਿਸ ਦੀ ਕੀਮਤ ਦੱਸੀ ਜਾਂਦੀ ਹੈ, ਯਾਨੀ ਕਿ ਕਿਸਾਨਾਂ ਦੇ ਲਈ ਸਭ ਤੋਂ ਪਹਿਲਾਂ ਕੰਮ 20,000 ਕਰੋੜ ਰੁਪਈਆ ਭਾਰਤ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ। ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਸ ਫਾਈਲ ਦੇ ਉੱਤੇ ਦਸਤਖਤ ਕੀਤੇ ਗਏ ਨੇ। ਦਸਤਖਤ ਕਰਦਿਆਂ ਨਰਿੰਦਰ ਮੋਦੀ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਹਮੇਸ਼ਾ ਖੜੇ ਰਹਾਂਗੇ। ਨਾਲ ਹੀ ਉਹਨਾਂ ਨੇ ਕੁਝ ਹੋਰ ਬਿਆਨ ਵੀ ਜਾਰੀ ਕੀਤੇ ਨੇ ਕਿਸਾਨਾਂ ਨੂੰ ਸਿੱਧੇ ਤੌਰ ਤੇ, ਔਰ ਕਿਸਾਨਾਂ ਲਈ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਅਸੀਂ ਅੱਜ ਉਹਨਾਂ ਦੀ 17ਵੀਂ ਕਿਸ਼ਤ ਜਾਰੀ ਕਰਨ ਜਾ ਰਹੇ ਹਾਂ ਤੇ 17ਵੀਂ ਕਿਸ਼ਤ ਜੋ ਜਾਰੀ ਕੀਤੀ ਗਈ ਹੈ ਫਿਲਹਾਲ ਸਰਕਾਰ ਦੇ ਵੱਲੋਂ ਉਸ ਕਿਸ਼ਤ ਦੇ ਹਿਸਾਬ ਦੇ ਨਾਲ 20,000 ਕਰੋੜ ਰੁਪਏ ਦੀ ਜੋ ਰਾਸ਼ੀ ਹੈ ਉਹ ਬਣਦੀ ਹੈ, ਜਿਸ ਦੇ ਕਾਰਨ ਕਿਸਾਨਾਂ ਲਈ ਇੱਕ ਵੱਡਾ ਲਾਭ ਕਹਿ ਸਕਦੇ ਹੋ ਜੋ ਹੋਣ ਜਾ ਰਿਹਾ। ਕਿਸਾਨਾਂ ਨੂੰ ਸਿੱਧੇ ਤੌਰ ਤੇ ਇਸ ਦਾ ਫੈਸਲੇ ਦਾ ਲਾਭ ਮਿਲੇਗਾ। ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਅੱਜ ਫਾਈਲ ਸਭ ਤੋਂ ਪਹਿਲੀ ਜੋ ਕਹਿ ਸਕਦੇ ਹਾਂ ਜੋ ਫਾਈਲ ਸਾਈਨ ਕੀਤੀ ਗਈ ਹੈ, ਉਹ ਫਾਈਲ ਕਿਸਾਨ ਨਿਧੀ ਦੀ ਸੀ। 9.5 ਕਰੋੜ ਕਿਸਾਨਾਂ ਨੂੰ ਸਿੱਧੇ ਤੌਰ ਤੇ ਲਾਭ ਦੇਣ ਦੇ ਲਈ ਪ੍ਰਧਾਨ ਮੰਤਰੀ ਦੇ ਵੱਲੋਂ ਇਹ ਫਾਈਲ ਸਾਈਨ ਕੀਤੀ ਗਈ। ਫਿਲਹਾਲ ਸਭ ਤੋਂ ਪਹਿਲਾਂ ਸਰਕਾਰ ਬਣਦੇ ਸਾਰ ਕਿਤੇ ਨਾ ਕਿਤੇ ਭਾਜਪਾ, ਜਿਸ ਨੂੰ ਪੰਜਾਬ ਦੇ ਵਿੱਚ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ, ਉਸੇ ਭਾਜਪਾ ਨੇ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਕਿਸਾਨਾਂ ਦੇ ਲਈ ਜੋ ਬਕਾਇਆ ਰਾਸ਼ੀ ਹੈ, ਉਹ ਬਕਾਇਆ ਰਾਸ਼ੀ ਵੀ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਜਾਰੀ ਕਰ ਦਿੱਤੀ ਗਈ। 20,000 ਕਰੋੜ ਰੁਪਏ ਦੇ ਲਗਭਗ ਇਹ ਰਾਸ਼ੀ ਬਣਦੀ ਸੀ, ਜਿਸ ਦੇ ਕਾਰਨ ਇਹ ਕਹਿ ਸਕਦੇ ਹੋ ਬਣਦੇ ਸਾਰ ਸਭ ਤੋਂ ਜੋ ਪਹਿਲੀ ਫਾਈਲ ਸਾਈਨ ਕੀਤੀ ਹੈ ਪ੍ਰਧਾਨ ਮੰਤਰੀ ਮੋਦੀ ਨੇ, ਉਹੀ ਕਿਸਾਨ ਨਿਧੀ ਦੀ ਫਾਈਲ ਸੀ, ਜਿਸ ਦੇ ਵਿੱਚ 17ਵੀਂ ਕਿਸ਼ਤ ਜਾਰੀ ਕੀਤੀ ਗਈ ਹੈ, ਕਿਸਾਨਾਂ ਨੂੰ ਸਿੱਧੇ ਤੌਰ ਤੇ ਲਾਭ।